ਮਿੱਠੀਆਂ ਸੌਗਾਤਾਂ, ਮਿੱਠੀਆਂ ਸੌਗਾਤਾਂ, ਮਾਲਕਾ ਦੇ ਸਭ ਨੂੰ, ਮਾਲਕਾ ਦੇ ਸਭ ਨੂੰ, ਦੇ ਪੁੱਤਰਾਂ ਦੀਆਂ ਦਾਤਾਂ ਦਾਤਿਆ ਦੇ ਸਭ ਨੂੰ,
ਦੇ ਪੁੱਤਰਾਂ ਦੀਆਂ ਦਾਤਾਂ ਦਾਤਿਆ ਦੇ ਸਭ ਨੂੰ, ਦੇ ਪੁੱਤਰਾਂ ਦੀਆਂ ਦਾਤਾਂ ਦਾਤਿਆ
ਦੇ ਸਭ ਨੂੰ। ਪੁੱਤਰ ਹੁੰਦੇ ਮਿੱਠੜੇ ਮੇਵੇ, ਦਾਤਾ ਮੇਰਾ ਸਭਨਾਂ ਨੂੰ ਦੇਵੇ। ਮੈਂ ਕਿਹਾ ਚੜ੍ਹੀਏ ਨਾਲ ਬਰਾਤਾਂ,
ਚੜ੍ਹੀਏ ਨਾਲ ਬਰਾਤਾਂ,
ਚੜ੍ਹੀਏ ਨਾਲ ਬਰਾਤਾਂ, ਮਾਲਕਾ ਦੇ ਸਭ ਨੂੰ,
ਦੇ ਪੁੱਤਰਾਂ ਦੀਆਂ ਦਾਤਾਂ ਦਾਤਿਆ ਦੇ ਸਭ ਨੂੰ, ਦੇ ਪੁੱਤਰਾਂ ਦੀਆਂ ਦਾਤਾਂ ਦਾਤਿਆ
ਦੇ ਸਭ ਨੂੰ। ਆਹਾ ਬੱਲੇ।
ਇੱਕ ਬੰਦਾ ਹੋਰ ਰਹਿ ਗਿਆ, ਮੁੰਡਾ ਹੋਇਆ ਸੀ ਆ, ਕਿੱਧਰ ਅੜ ਗਿਆ ਉਹ?
ਲਓ ਜੀ, ਬਾਬਾ ਜੀ ਦੀ ਗੱਲ ਸੁਣੋ ਭਾਈ। ਬਾਬਾ ਜੀ ਨੇ ਪੁੱਤਰਾਂ ਦੀ ਦਾਤਾਂ ਬਖਸ਼ੀਆਂ ਸੀ। ਕੋਈ ਹੋਰ ਵੀ ਮੇਰਾ ਵੀਰ ਬੈਠਾ ਹੈ, ਦਰਬਾਰ ਵਿੱਚ ਹੁਕਮ ਆਇਆ ਭਾਈ, ਹੁਕਮ ਸੁਣੋ।
ਮੋਹਿਤ ਜਾਵਾ। ਕੀ ਸਾਹਮਣੇ ਆ? ਜਗਤਪਾਲ, ਤੇਰਾ ਕਿੱਧਰ ਗਿਆ ਭਰਾ? ਭੱਜ ਗਿਆ। ਦਿੱਤਾ ਸੀ ਉਹਨੂੰ ਥੈਲੀ ਭਰ ਕੇ। ਦਿੱਤਾ ਦੇਣਾ ਤੈਨੂੰ ਮੈਂ। ਹਾਂ, ਵੰਡੀ ਜਾਣਾ। ਵਾਹ ਜੀ ਵਾਹ। ਹੁਣ ਕਿਹੜਾ ਡੂੰਘਾ ਪਿਆ, ਹੁਣ ਤਾਂ ਪੌਣ ਛੱਡੂਗਾ, ਫੇਰ ਹੀ ਹਟੂ, ਦਿੱਤਾ ਜਾਊਗਾ। ਹੁਣ ਕੁਛ ਨਹੀਂ ਤੇਰਾ। ਕੀ ਕਹਿਣਾ ਬਾਬਾ? ਕਿੱਥੇ ਤੇਰਾ ਭਰਾ? ਹਾਂ? ਮੋਹਿਤ ਜੀ, ਮੋਹਿਤ। ਮੋਹਿਤ।
ਚੱਲ ਤੂੰ ਉਹਦਾ ਭਰਾ ਹੈ ਪੁੱਤਰਾ। ਕਰਮਾਂ ਵਾਲੀ ਦਾ ਜਾਗਰਣ ਕਿਦੋਂ ਕਰਾਉਣਾ ਹੈ? ਸਾਰੇ ਨਰਾਤੇ 'ਚ ਦੇਉਂਗੇ ਡਲੇ। ਕੀ ਕਹਿੰਦੀ ਹੈ ਕਰਮਾਂ ਵਾਲੀ? ਪਹਿਲਾ ਤੇ ਦੂਜਾ, ਦੂਜਾ ਨਰਾਤਾ ਦੇ ਦੀਂ। ਪਹਿਲਾ ਨਹੀਂ ਲਊਗੀ, ਦੂਜਾ ਨਰਾਤੇ 'ਚ। ਮਾਤਾ ਜਾਗਰਣ ਦਿਓ ਕਰਮਾਂ ਵਾਲੀ ਦਾ। ਬੇੜੇ ਪਾਰ, ਜੈ ਜੈਕਾਰ ਹੋ ਜੂ ਤੁਹਾਡੇ ਘਰ 'ਚ। ਠੀਕ ਆ ਪੁੱਤਰੋ? ਹਾਂ ਵੀ ਮੋਹਿਤ ਆ ਗਿਆ, ਸੁੱਤਾ ਪਿਆ ਸੀ ਲੱਗਦੀ। ਹਾਂ, ਛੇਤੀ ਛੇਤੀ ਆ ਗਿਆ ਫਿਰ। ਤੇਰੀ ਕਰਮਾਂ ਵਾਲੀ ਨੇ ਗੱਲ ਸੁਣੀ?
ਵਧੀਆ ਸੁਣੀ।
ਵਧੀਆ ਸੁਣੀ?
ਹਾਂ, ਦਿੱਤਾ।
ਕਹਿ ਕੇ ਦਿੱਤਾ? ਪਹਿਲਾਂ ਹੀ ਟ੍ਰੀਟਮੈਂਟ ਕਰਤਾ ਸੀ ਉਹਦਾ ਮੈਂ। ਮੈਂ ਕਿਹਾ ਤੇਰੇ ਪੁੱਤਰ ਹੀ ਹੋਇਆ ਕਿਹੜੀ, ਬਾਬੇ ਨੇ ਦਿੱਤਾ ਦਾਤ। ਹੁਣ ਕਰਮਾਂ ਵਾਲੀ ਦੀ ਜਾਗਰਣ ਕਰਮਾਂ ਵਾਲੀ ਦਾ। ਕਿਦੋਂ ਦੇਵੋਗੇ? ਨਰਾਤਿਆਂ ਦੇ ਦਿਓਗੇ? ਜਾਂ ਕਰਮਾਂ ਵਾਲੀ ਤੁਹਾਡੇ ਘਰ ਦੇ ਵਿੱਚ ਦਿਨ ਦੁੱਗਣੀ ਤੇ ਰਾਤ ਚੌਗਣੀ ਕਰੂਗੀ। ਠੀਕ ਆ ਪੁੱਤਰੋ, ਜਿੰਨਾ ਚਿਰ ਤੁਸੀਂ ਮਾਤਾ ਜਾਗਰਣ ਨਹੀਂ ਕਰਾਉਂਦੇ, ਉਹਦੀ ਪੂਰੀ ਸੁੱਖ ਸੀਰ ਨਹੀਂ ਦਿੰਦੇ, ਕਚਕਚੀਆ ਚੱਲੀ ਜਾਊਗਾ ਜੀ। ਜਿੱਦੇ ਤੁਸੀਂ ਦੀਵਾਨ ਦੇਤਾ ਮਾਤਾ ਦੀ, ਬੱਕਰਾ ਦੇਤਾ, ਅਮਰ ਪੱਠ ਦੇਤੀ ਉਹਦੀ, ਬੇੜੇ ਤੁਹਾਡੇ ਪਾਰ ਹੋ ਜਾਣਗੇ। ਠੀਕ ਹੈ? ਦੂਜਾ ਨਰਾਤਾ ਤੁਹਾਡੇ ਘਰ ਦੇ ਵਿੱਚ ਮਾਤਾ ਦਾ ਜਾਗਰਣ। ਠੀਕ ਹੈ? ਡਹਿਰੂਆਂ ਵਾਲਾ ਚਲਾਉਂਗੇ, ਪੰਜਾਬੀ ਚਲਾਉਂਗੇ? ਡਹਿਰੂਆਂ ਵਾਲਾ, ਪੰਜ ਡਹਿਰੂਆਂ ਲਾ ਲੇ, ਦੂਜੇ ਲਾ ਲੇ ਪੰਜਾਬੀ। ਤੇ ਬਾਗੜੀ ਸੁਣਦੇ ਤੁਹਾਡੇ? ਬਾਗੜੀ ਸੁਣਦੇ, ਮੈਨੂੰ ਤਾਂ ਆਉਂਦੀ ਨਹੀਂ। ਚੱਲ ਕੋਈ ਗੱਲ ਨਹੀਂ ਪੁੱਤਰਾ, ਤੇਰੇ ਪੁੱਤਰ ਵਧੇ ਫੁੱਲੇ, ਦਿਨ ਦੁੱਗਣੀ ਰਾਤ ਚੌਗਣੀ ਕਰੇ। ਬਾਬੇ ਦਾ 100 ਦਾ ਮੱਥਾ ਟੇਕਦੇ, 100 ਦਾ ਨੋਟ ਗਧੇ ਦੇ ਕੰਨ ਵਰਗਾ। ਨਾਲੇ ਸਾਜੀ ਨੂੰ ਵੀ ਦੇ ਦਿਆ ਕਰੋ। ਕਹਿ ਬਾਬਾ ਫਿਰ ਕੀ ਕਹਿੰਦਾ?
ਹਾਂਜੀ, ਹਾਂਜੀ।
ਹਾਂਜੀ ਸੰਗਤੋ, ਜਿਹਨੇ ਕਣ ਪਾਇਆ ਪੁੱਛਦਾ ਸਿਪਾਹੀਆ, ਚੁੱਪ ਕਰਕੇ ਸੁਣੀ ਚੱਲਿਓ, ਬਾਬੇ ਦਾ ਹੁਕਮ ਦੀ ਪਾਲਣਾ। ਮੈਂ ਬਾਹਲੀਆਂ ਲੰਮੀਆਂ ਗੱਲਾਂ ਨਹੀਂ ਦੱਸਦੀ, ਦੋ ਚਾਰ ਹੀ ਦੱਸਿਆ ਕਰੂੰਗਾ। ਨਹੀਂ ਇੱਕ ਪੁੱਛ ਤਾਂ ਸਾਰੀ ਰਾਤ ਟੱਪ ਜੂਗੀ। ਦੂਜੀ ਗੱਲ ਇਹ ਆ, ਜਿਹਨੇ ਕਣ ਨਹੀਂ ਪਾਏ, ਜੇ ਰੱਖੀ ਬੈਠੇ 10 ਰੁਪਏ ਮੁੱਠੀ ਚੋਂ ਵੀ ਪਾ ਦਿਓ ਆ ਕੇ। ਕੀ ਕਹਿਣਾ ਬਾਬਾ? ਤੇ ਕੰਮ ਤੇ ਤਾਂ ਮੈਂ ਵੀ ਜਾਣਾ ਪੁੱਤਰਾ। ਕੋਈ ਨਹੀਂ, ਸਾਰੀ ਉਮਰ ਕੰਮ ਹੀ ਕਰਨਾ ਹੈ। ਕੰਮ ਕਰਦੇ ਕਰਦੇ ਚੜ੍ਹ ਜਾਏ ਗੱਡੀ। ਇਹ ਮੇਲੇ ਵਾਰ-ਵਾਰ ਨਹੀਂ ਲੱਗਦੇ, ਕਦੇ ਕਦੇ ਹੀ ਲੱਗਦੇ।
ਵਾਹ ਜੀ ਵਾਹ, ਵਾਹ ਜੀ ਵਾਹ।
ਕੀ ਕਹਿਣਾ ਬਾਬਾ? ਕਹੀਂ ਬੱਕਰਾ ਕੀ ਕਹਿਣਾ? ਸਾਧ ਨੂੰ ਛੇੜੀਂ ਪੁੱਤਰਾ।
ਹਾਂਜੀ, ਆਓ। ਹਾਂ, ਹਾਂ।
ਕਾਹਤੋਂ ਕਰਦਾ ਮਸ਼ਕਰੀਆਂ ਦਰ ਤੇ ਫਕਰਾਂ ਦੇ ਆ ਕੇ?
ਐਵੇਂ ਨਹੀਂ ਪਾਇਆ ਭਗਮਾ ਕੰਨਾ ਵਿਚੱ ਮੁੰਦਰਾ ਪਾ ਕੇ। ਚੜਿਆ ਜੋ ਭੂਤ ਸਿਰਾਂ ਤੋਂ ਲਾਹ ਦੂਗਾ ਫਿਰ ਯਾਦ ਕਰੇਗਾ। ਟੱਕਰਿਆ ਸੀ ਪੁੱਤ ਸਾਧ ਦਾ,
ਟੱਕਰਿਆ ਸੀ ਫਿਰ ਯਾਦ ਕਰੇਗਾ।
ਟੱਕਰਿਆ ਸੀ ਪੁੱਤ ਸਾਧ ਦਾ, ਟੱਕਰਿਆ ਸੀ ਕੋਈ ਯਾਦ ਕਰੇਗਾ। ਆਜੋ ਤਾੜੀ ਤਾੜੀ ਹਾ ਬੱਲੇ। ਸਾਧਾਂ ਨਾਲ ਸਿੱਧੀਆਂ ਗੱਲਾਂ ਭੇਤ ਨਾ ਜਾਂਦਾ ਪਾਇਆ। ਕਾਲੀ ਓਏ ਕਮਲੀ ਵਾਲਾ ਡੇਰੇ ਚੋਂ ਚੱਲ ਕੇ ਆਇਆ। ਚੜਿਆ ਜੋ ਭੂਤ ਸਿਰਾਂ ਤੋਂ ਲਾਹ ਦੂਗਾ ਫਿਰ ਯਾਦ ਕਰੇਗਾ। ਟੱਕਰਿਆ ਸੀ
ਪੁੱਤ ਸਾਡਾ ਟੱਕਰਿਆ ਸੀ ਫਿਰ ਯਾਦ ਕਰੇਗਾ।
ਟੱਕਰਿਆ ਸੀ ਪੁੱਤ ਸਾਧ ਦਾ, ਟੱਕਰਿਆ ਸੀ ਕੋਈ ਯਾਦ ਕਰੇਗਾ।
ਹਾਂ, ਹੁਕਮ ਪੀਰ ਦਾ, ਸੌਦਾ ਤਕਦੀਰ ਦਾ। ਭੈਣ ਮੇਰੀ ਦੇ ਕੰਨ ਹੋਣ ਹੁਣ ਸਰੀਰ ਦੀ ਬਾਬਤ, ਆਪਦੇ ਸਰੀਰ ਦੀ ਬਾਬਤ।
ਲਓ ਜੀ ਆਓ, ਭੈਣ ਨੇ ਸਰੀਰ ਦੀ ਬਾਬਤ ਹੁਕਮ ਲੈਣਾ ਹੈ। ਖੜ ਜਿਓ ਦਰਬਾਰ ਵਿੱਚ।
ਪਹਿਲੀ ਵਾਰ ਆਏ ਆ, ਮੈਨੂੰ ਜਾਣਦੇ ਤਾਂ ਨਹੀਂ? ਜਾਣਦੀ ਆ? ਪੁੱਛ ਕਢਾਈ ਕਦੇ ਮੇਰੇ ਤੋਂ ਤੂੰ?
ਹਾਂ, ਮੈਂ
ਪਹਿਲਾਂ ਅੱਖਾਂ ਦਿਖਾਇਆ ਕਦੀ ਕੋਣੀ ਦਿਖਾਇਆ ਬੀਆਂ ਜਾਣਨ ਤਾਂ ਘਣਾ ਹੀ ਦੁਨੀਆ ਜਾਣਾ ਮੰਨਾ। ਕੀ ਕਹਿਣਾ ਬਾਬਾ? ਆ ਜਾ ਫਿਰ, ਕੀ ਕਹਿੰਦਾ ਏ?
ਆਓ ਆ ਆ ਬੱਲੇ। ਨਾਗਾ ਤੋਂ ਜ਼ਹਿਰੀ ਭਗਤਾ ਸਾਧਾਂ ਦੇ ਬੱਚੇ ਹੁੰਦੇ, ਨੀਤਾਂ ਵਿੱਚ ਫਰਕ ਨ ਰੱਖਦੇ, ਹਰਦਮ ਉਹ ਮੌਜ ਚ ਰਹਿੰਦੇ। ਅਰਸ਼ਾਂ ਚੋਂ ਆਈਆਂ ਦੇਵੀਆਂ ਰਹਿਣੀ ਨੂੰ ਨਾਲ ਲਿਆਈਆਂ।
ਅਰਸ਼ਾਂ ਚੋਂ ਆਈਆਂ ਦੇਵੀਆਂ ਰੱਬ ਨੂੰ ਨਾਲ ਲਿਆਈਆਂ।
ਅਰਸ਼ਾਂ ਚੋਂ ਆਈਆਂ ਦੇਵੀਆਂ ਮੋਹਣੀ ਨੂੰ ਨਾਲ ਲਿਆਈਆਂ।
ਅਰਸ਼ਾਂ ਚੋਂ ਆਈਆਂ ਦੇਵੀਆਂ ਘੋੜੀ ਨੂੰ ਨਾਲ ਲਿਆਈਆਂ।
ਚੜਿਆ ਜੋ ਭੂਤ ਸਿਰਾਂ ਤੋਂ ਲਾਹ ਦੂਗਾ ਫਿਰ ਯਾਦ ਕਰੇਗਾ। ਟੱਕਰਿਆ ਸੀ
ਪੁੱਤ ਸਾਡਾ ਟੱਕਰਿਆ ਸੀ ਫਿਰ ਯਾਦ ਕਰੇਗਾ।
ਟੱਕਰਿਆ ਸੀ ਪੁੱਤ ਸਾਧ ਦਾ,
ਟੱਕਰਿਆ ਸੀ ਫਿਰ ਯਾਦ ਕਰੇਗਾ। ਟੱਕਰਿਆ ਸੀ ਪੁੱਤ ਸਾਡਾ ਟੱਕਰਿਆ ਸੀ ਫਿਰ ਯਾਦ ਕਰੇਗਾ।
ਤੁਸੀਂ ਮਾਤਾ ਰਾਣੀ ਨੂੰ ਮੰਨਦੇ ਹੈਗੇ? ਹਾਂਜੀ, ਖੇਤਰਪਾਲਾਂ ਨੂੰ, ਬਾਬੇ ਰਾਮਦੇਵ ਜੀ ਨੂੰ ਬਾਹਲੇ ਮੰਨਦੇ, ਕੰਮ ਕੋਈ ਵੀ ਨਹੀਂ ਕਰਦਾ। ਦੇਵਤਾ ਘਣਾ ਮੰਨਾ, ਕੰਮ ਇੱਕ ਵੀ ਕੋਈ ਨਹੀਂ ਕਰਿਆ। ਕਰਿਆ ਕਿ ਦੇਵਤੋ ਕੋਈ ਨਹੀਂ ਕਰਿਆ। ਪਿੱਤਰ ਦੇਵ ਨਾਲ ਧੋਖੋ ਗਏ? ਕੋਈ ਨਹੀਂ ਧੋਖੋ। ਪਹਿਲਾਂ ਕਣ ਧੋਖੇ ਹੋ ਗਏ ਕਦੀ? ਸਾਹਬ ਰਾਮ ਕਿੰਗੋ ਨਾਮ ਹੋ? ਮਰੜੋ ਆਦਮੀ ਕੋਈ ਹੈ ਕਿ ਕੋਈ ਢੂੰਢੋ, ਨਹੀਂ ਮੈਂ ਢੂੰਢ ਕੇ ਲਿਆਊਂ। ਕੋਨੀ ਤਨਾ ਬਤਾ ਦੂੰਗਾ ਬੰਦੋ। ਤੁਸੀਂ ਮਾਵੜੀਆਂ ਧਰਾਣੀਆਂ ਧੁਖਦੇ ਆ? ਮਾਵੜੀਆਂ ਧਰਾਣੀਆਂ ਬੀਜ ਵਾਲੇ ਕਦੇ ਗਏ ਆ? ਰਾਵਸਰ ਤੇਲ ਸੰਦੂਰ ਗੱਲ ਲਿਓ ਕਿੰਗੋ ਰਾਵਸਰ ਜਾਓ। ਤੁਹਾਡੇ ਰਾਵਸਰ ਦੀ ਧੁੱਖ ਨਹੀਂ ਲੱਗਦੀ, ਤੁਹਾਡੀ ਮਾਵੜੀਆਂ ਧਾਣੀਆਂ ਬੀਜ ਵਾਲੇ ਧੁੱਖ ਲੱਗੂਗੀ। ਸਮਝਦੇ ਆ ਭੈਣ ਮੇਰੀਏ, ਤੁਸੀਂ ਬੀਜ ਵਾਲੇ ਕਦੇ ਨਹੀਂ ਗਏ। ਤੁਸੀਂ ਕਦੇ ਘਰ ਦਾ ਇਲਾਜ ਕਰਾਇਆ ਕਿ ਕਿਸੇ ਤੋਂ? ਛੂ ਛੱਪ ਕਰਾਇਆ ਕਿਸੇ ਤੋਂ? ਕੋਈ ਤਵੀਤ ਧਾਗਾ ਭੂਤੀ ਗਈ ਕਿਸੇ ਤੋਂ ਲਈ ਆ? ਤੁਸੀਂ ਤੀਜੇ ਥਾਂ ਤੇ ਰਹਿੰਦੇ ਹੈਗੇ। 1, 2, 3, ਤਿੰਨ ਘਰ ਛੱਡੇ ਵੇ ਅੱਗੇ ਪਿੱਛੇ। ਉਹ ਪੁੱਛਦਾ, ਮੈਂ ਤੈਨੂੰ ਨਹੀਂ ਪੁੱਛਦਾ ਵੀ ਤੂੰ ਤੀਜੇ ਥਾਂ ਤੇ, ਘਰ ਬਾਰ ਪੁੱਛਦਾ ਮੈਂ ਤੁਹਾਡਾ ਵੀ ਤੁਸੀਂ ਹੁਣ ਘਰ ਤੀਜੇ ਥਾਂ ਤੇ ਰਹਿ ਰਹੇ ਹੋ। ਕੋਈ ਪੁੱਛਦਾ, ਮੈਂ ਤੇਰਾ ਨਹੀਂ ਪੁੱਛਦਾ ਵੀ ਤੂੰ ਤੀਜੇ ਘਰ ਰਹਿੰਦੀ ਹੈ। ਤੀਜਾ ਘਰ ਤੁਹਾਡਾ। ਕੀ ਕਹਿਣਾ ਬਾਬਾ? ਇੱਕ ਕੋਈ ਬੰਦਾ ਦਾਰੂ ਪੀ ਕੇ ਮਰਿਆ ਕੀ? ਕੀ ਲੱਗਦਾ ਤੁਹਾਡਾ? ਦਿਓਰ। ਇਹਦੀ ਕੋਈ ਮੰਨਤਾ ਕਰਦੇ ਹੈਗੇ? ਕੋਈ ਨਹੀਂ ਕਰਦਾ। ਤੇਰੇ ਨੀਲ ਪੈਂਦੇ ਕਿ ਪਿੰਡੇ? ਕਦੀ ਕਦੀ ਕੋਈ ਤਾਰ ਸਾ ਪੜ ਜਾ ਨੀਲਾ ਨੀਲਾ ਕਦੀ। ਬਾਈ ਪੁੱਛੂ ਮੈਂ, ਕਦੀ ਹਾਂ ਕਰਦੇ, ਕਦੀ ਨਾ ਕਰਦੇ। ਕੀ ਕਹਿਣਾ ਬਾਬੇ? ਤੂੰ ਸ਼ਿਵ ਜੀ ਦੇ ਵਰਤ ਰੱਖਿਆ ਸੀ? ਛੋਰੀ ਰੱਖਦੀ ਆ।
ਤੁਹਾਡੇ ਪੰਜ ਕਮਰੇ ਹੈਗੇ? ਪੰਜ ਕਮਰੇ ਕਿੱਥੇ ਸੀ ਤੁਹਾਡੇ? ਦੂਸਰੇ ਵਾਲੇ ਘਰ ਆ। ਤੁਹਾਨੂੰ ਅੱਡ ਕਰਤਾ। ਅੱਡ ਸੁਖੀ ਕਿ ਦੁਖੀ ਆ? ਇੱਕ ਮੈਨੂੰ ਹੋਰ ਗੱਲ ਦੱਸੂਗੀ, ਕੋਈ ਅੱਗ ਲੱਗ ਕੇ ਕੌਣ ਮਰਿਆ ਵਾ? ਨਹੀਂ, ਹੋਰ ਕਿਸੇ ਦੀ ਹੈ ਇਹ, ਤੁਹਾਡੀ ਨਹੀਂ ਗੀ ਨਾ ਸਾਡੀ ਆ। ਕੋਈ ਕਰੰਟ ਕਰੰਟ ਨਾਲ ਲੱਗ ਕੇ ਮਰੀ ਵੀ ਹੈ ਕੋਈ? ਤੁਹਾਡੇ ਕੋਈ ਰਿਸ਼ਤੇਦਾਰੀ ਦੱਸਦੀ ਹੈ ਮੈਨੂੰ। ਤੂੰ ਕਿਸੇ ਦੇ ਘਰੇ ਮਹਿੰਦੀ ਲਵਾਉਣ ਗਈ ਸਿਰ ਨੂੰ ਆਪਦੇ ਨੂੰ ਜਾਂ ਹੱਥਾਂ ਤੇ? ਕਿਸੇ ਦੇ ਘਰੋਂ ਲਾਈ ਹੋਵੇ? ਕਦੇ ਕੋਈ ਲਗਾਈ ਮਹਿੰਦੀ? ਹੈਂ? ਕਦੇ ਕਿਸੇ ਤੇਰੇ ਕੋਈ ਟੀਕਾ ਲਾਇਆ ਹੋਵੇ ਮਹਿੰਦੀ ਦਾ, ਕਿਸੇ ਦੇ ਘਰੇ ਗਈ ਹੋਵੇ ਮਹਿੰਦੀ ਲਾਉਂਦਿਆਂ ਤੋਂ? ਨਹੀਂ ਲਾਈ? ਇੱਕ ਮਿੰਟ, ਬੁੜੀ ਦੇਖਦੀ ਤੇਰੇ ਪਿੱਛੇ ਭੂਤ ਨਹੀਂ, ਕਦੇ ਆਏ ਨਹੀਂ, ਕਦੇ ਭੱਜ ਜਾਂਦੀ ਆ। ਤੇਰੇ ਨਾਲ ਕੀ ਹੈ ਮੇਲ ਉਹਦਾ? ਤੈਨੂੰ ਸੁੰਨਾ ਕਰ ਦਿੰਦੀ ਹੈ, ਤੇਰਾ ਡੀਲ ਕੰਮ ਨਹੀਂ ਕਰਦਾ। ਕਿਤੇ ਜਮਾਂ ਟੱਲੀ ਵਰਗੀ ਹੁੰਨੀ ਆ, ਕਦੇ ਕੁਝ ਦੁਖਦਾ ਵੀ ਨਹੀਂ ਹੁੰਦਾ। ਚੁੱਪ ਕਰ ਜੋ। ਕਿਤੇ ਮਰ ਚੜੀਏ, ਕਿਤੇ ਜੌਂ ਚੜੀਏ, ਕਿਤੇ ਚੰਗੀ ਭਲੀ ਤੇ ਕਿਤੇ ਮਰ ਚੜੀਏ। ਕਹਿੰਦੀ ਕੱਲੀ ਬਹਿ ਬਹਿ ਕੇ ਰੋਂਦੀ ਆ, ਦੁੱਖ ਪੈਂਦਾ ਤੈਨੂੰ? ਜੇ ਰੋਣਾ ਆਉਂਦਾ ਤੈਨੂੰ, ਵਰਾਗ ਆਉਂਦਾ, ਮੈਂ ਰੋਲਾਂ। ਰੋਂਦੀ ਨਹੀਂ, ਵਰਾਗ ਆਉਂਦਾ ਕਿਤੇ। ਕੀ ਕਹਿਣਾ ਬਾਬੇ? ਬਾਬੇ ਰਾਮਦੇਵ ਦੀ ਕੋਈ ਫੇਰੀ ਰਹਿੰਦੀ ਤੇਰੀ ਦੇਣ ਵਾਲੀ ਗਈ? ਤੁਹਾਡੀ ਕਿਸੇ ਨੇ ਕੋਈ ਪੁਰਾਣੀ ਸੁੱਖੀ ਹੋਏ ਬਾਬੇ ਰਾਮਦੇਵ ਦੀ ਕੋਈ ਫੇਰੀ? ਕਦੇ ਗਏ ਆ ਬਾਬੇ ਰਾਮਦੇਵ ਦੇ? ਕੋਈ ਨਹੀਂ ਗਏ। ਘਰੇ ਮਾਨਤਾ ਕਰਦੇ ਹੁੰਦੀ, ਜਿਹਦੇ ਘਰੇ ਨਾ ਜਾਵਾਂਗੇ ਤਾਂ ਆਪਣੇ ਘਰੇ ਕੀ ਲੈਣਾ ਆਊ ਉਹ? ਕੀ ਆਜੂਗਾ? ਨਹੀਂ ਆਉਂਦਾ ਨਾ। ਇੱਕ ਇਹੀ ਗੱਲ ਪ੍ਰਮਾਤਮਾ ਦੀ, ਜਿਹਦੇ ਘਰ ਜਾਵਾਂਗੇ ਉਹ ਆਪਣੇ ਘਰ ਵੀ ਆਊਗਾ। ਠੀਕ ਹੈ? ਇੱਕ ਬਾਬੇ ਰਾਮਦੇਵ ਦਾ ਰੌਲਾ, ਇੱਕ ਤੁਹਾਡੇ ਦਿਓਰ ਦਾ ਰੌਲਾ, ਇੱਕ ਜਾਪੇ 'ਚ ਬੁੜੀ ਮੁੱਕੀ ਵੀ ਹੈ, ਉਹਦਾ ਵੀ ਰੌਲਾ। ਕੀ ਕਹਿਣਾ ਬਾਬੇ? ਇੰਦਰਾ ਦੇਵੀ ਨਾਮ ਆ, ਇੰਦਰਾ ਦੇਵੀ ਹੈਗੀ ਆ, ਕੁਮ੍ਹਾਰਾਂ ਦੀ ਆ। ਤੇਰੇ ਨਾਲ ਯਾਰੀ ਕੀ ਆ? ਪਰੌਂਠੇ ਖਵਾਉਂਦੀ ਤੈਨੂੰ?
ਤੇਰਾ ਮਨ ਨਹੀਂ ਲੱਗਦਾ ਕਿਤੇ ਵੀ। ਘਰੇ ਘਰੇ ਪੇਕੇ ਪੇਕੇ, ਕਦੇ ਕਿਤੇ ਕਦੇ ਕਿਤੇ, ਕਦੇ ਕਿਸੇ ਦੇ ਘਰੇ ਕਦੇ ਕਿਸੇ ਦੇ ਘਰੇ। ਮਨ ਆਏ ਲੱਗਦਾ ਵੀ ਘਰ ਛੱਡ ਕੇ ਭੱਜ ਜਿਆ। ਕੀ ਕਹਿਣਾ ਬਾਬੇ? ਬਾਬੇ ਦੀਆਂ ਪੰਜ ਫੇਰੀਆਂ ਲਾਉਂਗੇ, ਪਹਿਲਾਂ ਤੈਨੂੰ ਪਰਚਾ ਦਿਖਾਊਂ, ਫੇਰ ਬਾਬੇ ਦੀ ਉੱਥੇ ਜਾਂਦੇ ਹੁੰਦੇ, ਉੱਥੇ ਮੱਥਾ ਟੇਕਦੇ ਆ ਕਿ ਚੱਕਤਾ ਸਾਰਾ ਕੁਛ ਹੀ। ਤੁਸੀਂ ਕੰਮ ਹੀ ਕੱਲੇ ਕੱਲੇ ਕਰੀ ਫਿਰਦੇ, ਫਿਰ ਬਾਬਾ ਤੁਹਾਡੇ ਘਰੇ ਕੰਮ ਕਿਵੇਂ ਕਰੇ? ਚੱਲ ਇੱਕ ਕੰਮ ਕਰੀ ਭੈਣ ਮੇਰੀਏ, ਸਾਰੀਆਂ ਗੱਲਾਂ ਛੱਡ ਦੇ, ਖੂਹ 'ਚ ਪਾ ਦੇ। ਮੈਨੂੰ ਤੇਰੇ ਫਰਕ ਤਾਂ ਹੀ ਲੋੜ ਆ, ਤੈਨੂੰ ਸਹੀ ਹੋਵੇ, ਸੁੱਖ ਸ਼ਾਂਤੀ ਹੋਵੇ ਤੇਰੇ ਪਰਿਵਾਰ 'ਚ, ਤੇਰੇ ਆਪ 'ਚ, ਘਰ ਦੇ ਵਿੱਚ ਮਨ ਲੱਗੇ, ਤੇਰਾ ਘਰ ਪਰਿਵਾਰ ਵਧੀਆ ਘਰ ਬਣ ਜੇ ਤੇਰਾ। ਉਸ ਤੋਂ ਬਾਅਦ ਤੁਹਾਨੂੰ ਬਾਬੇ ਦਾ ਦੀਵਾਨ ਕਰਾਉਣਾ ਪਊਗਾ। ਕਰਾਉਂਗੇ? ਪਹਿਲਾਂ ਪਰਚਾ ਦਿਖਾਉਂ, ਫੇਰ ਬਾਬੇ ਦੀ ਖਰਚਾ ਲਵਾਉਂ। ਝੂਠਾ ਮੈਂ ਲਵਾਉਂਦਾ ਨਹੀਂ ਤੇ ਝੂਠਾ ਮੈਂ ਕਹਿੰਦਾ ਨਹੀਂ। ਤੁਹਾਡੇ ਕੀਤਾ ਤੁਹਾਡੇ ਆਪਦੇ ਨੇ ਕਿਸੇ ਨੇ ਪੁੱਠਾ ਤੁਹਾਡੇ ਜ਼ਹਿਰ ਘੋਲਤਾ, ਐਸਾ ਜ਼ਹਿਰ ਘੋਲਿਆ ਕਿ ਤੁਸੀਂ ਸਾਰੇ ਅੱਡੋ ਪੱਟ ਹੋ, ਕੋਈ ਕਿੱਧਰ ਤੇ ਕੋਈ ਕਿੱਧਰ। ਤੁਹਾਡੇ ਪੌਣ ਕਿਹਨੂੰ ਲੱਗਦੀ ਰਹੀ ਸੀ ਭੈਣ ਮੇਰੀ? ਕੋਈ ਗੋਟ ਘਟਾ ਧੀ ਕਣੀ। ਹਾਂਜੀ, ਸੇਵਾ ਦਿਓਰ ਕਰਦਾ। ਤੁਹਾਡੀ ਨਨਾਣ ਹੈਗੀ ਹੈਗੀ? ਮੈਂ ਮਰੀ ਗਿਆ ਹੀ ਨਹੀਂਗਾ। ਹੈਗੀ ਹੈ ਨਨਾਣ ਤੁਹਾਡੀ? ਇੱਕ ਤੇਰੀ ਨਨਾਣ ਨੂੰ ਕੋਈ ਦਿੱਕਤ ਆਉਂਦੀ ਸੀ? ਨਹੀਂ ਧਿਆਨ।
ਸੋ ਬਾਬਾ ਜੀ ਦਾ ਸੇਵਾਦਾਰ ਗੌਰਵ ਦਰਬਾਰ ਵਿੱਚ ਪਹੁੰਚੇ। ਗੌਰਵ।
ਤੁਹਾਡੇ ਮੈਨੂੰ ਇੱਕ ਘਰੇ ਪਿੱਤਰ ਦਿਖਦਾ, ਕੌਣ ਮੰਨਦਾ ਸੀ? ਕਿਸੇ ਨੇ ਮੰਨਿਆ? ਕਿਸੇ ਨੇ ਨਹੀਂ ਮੰਨਿਆ। ਮੈਨੂੰ ਇੱਕ ਬੰਦਾ ਦੇਖਦਾ ਨੰਗ ਧੜੰਗਾ ਖੜਾ ਤੁਹਾਡੇ ਘਰੇ। ਕਦੇ ਤੈਨੂੰ ਦਿਖਿਆ? ਨਹੀਂ ਦਿਖਿਆ। ਦੇਖਣਾ ਫਿਰ ਤਾਂ ਪਛਾਣ ਲੂੰਗੀ। ਨਹੀਂ ਆਉਂਦੀ ਪਛਾਣ। ਕੀ ਕਹਿਣਾ ਬਾਬੇ? ਤੁਹਾਡੇ ਕੋਈ ਸਹੁਰੇ ਸੂਰੇ ਦਾ ਭਰਾ ਦੱਸਦਾ ਮੈਨੂੰ ਇਹ।
ਤੁਹਾਡੇ ਸਹੁਰੇ ਦਾ ਕੋਈ ਭਰਾ ਮੁੱਕਿਆ ਵਾ ਕੋਈ? ਹਾਂਜੀ, ਉਹਦੀ ਕੋਈ ਮੰਨਤਾ ਕਰਦੇ ਸੀਗੇ? ਕਿਸੇ ਨੇ ਕੋਈ ਲੀੜੇ ਕੱਪੜੇ ਗਾਬੇ ਕੀਆਂ ਦਿਆ ਹੋਵਾ ਕਦੀ? ਬਾਬਾ ਰਾਮਦੇਵ ਬਹੁਤ ਦੂਰ ਰਹਿੰਦਾ ਹੈ, ਉਹ ਵੀ ਤੁਹਾਡੇ ਘਰੇ ਆ ਜਾਂਦਾ, ਪਰ ਉਹ ਭੂਤ ਪ੍ਰੇਤ ਹੈ, ਉਹ ਵੀ ਤੁਹਾਡੇ ਘਰੋਂ ਦੂਰ ਰਹਿੰਦਾ, ਪਰ ਤੁਹਾਡੇ ਘਰੇ ਆਉਂਦਾ। ਦਾਰੂ ਕੌਣ ਪੀਂਦਾ? ਤੂੰ ਪੀਂਦੀ ਹੈ? ਆਦਮੀ ਪੀਂਦਾ। ਤੁਸੀਂ ਮਾਤਾ ਕਾਲਕਾ ਨੂੰ ਕੋਈ ਵੱਢ ਕੇ ਸੁੱਖ ਦਿੰਦੇ ਆ, ਵੈਸ਼ਨੂੰ ਦਿੰਦੇ ਆ, ਕੋਈ ਕੜਾਈ ਕੜੂਈ ਦਿੰਦੇ ਆ ਮਾਤਾ ਦੀ? ਉਹ ਸ਼ੇਰਾਂ ਵਾਲੀ ਦੀ ਕੜਾਈ ਦਿੰਦੇ ਹੋ ਵੈਸ਼ਨੂੰ ਚ। ਤੁਹਾਡੇ ਵੈਸ਼ਨੂੰ ਮਾਤਾ ਨਹੀਂ ਚੱਲਦੀ, ਤੁਹਾਡੇ ਭੂਤ ਨਹੀਂ ਚੱਲਦੀ ਕਾਲਕਾ। ਤੁਹਾਡੇ ਘਰੇ ਕਿਸੇ ਨੇ ਪੁੱਠਾ ਸਿੱਧਾ ਕਰਕੇ ਲਾ ਰੱਖੀ ਆ, ਤਾਂ ਹੀ ਤੁਹਾਡਾ ਬੰਦਾ ਦਾਰੂ ਪੀਂਦਾ। ਸਮਝਦੀ ਆ? ਤੁਸੀਂ ਆਪਸ ਵਿੱਚ ਲੜ ਪੈਂਦੇ ਆ, ਚਿੜੀਆਂ ਵਾਂਗੂ ਬੋਲਦੇ ਫਿਰ ਤਾਂ। ਕੀ ਕਹਿਣਾ ਬਾਬੇ, ਤੇਰੇ ਬੰਦੇ ਨੂੰ ਕਿਸੇ ਨੇ ਕੁਛ ਦਿੱਤਾ ਸੀ ਆ, ਸ਼ਰਾਬ ਨਹੀਂ ਛੱਡ ਸਕਦਾ ਉਹ। ਠੀਕ ਹੈ, ਐਸਾ ਕੁਛ ਕੀਤਾ ਤੁਹਾਡੇ ਘਰੇ? ਕੋਈ ਮਾਤਾ ਮੂਤਾ ਦੀ ਓਟ ਚੱਲਦੀ ਕਾਲਕਾ ਦੀ, ਤੁਹਾਡੇ ਘਰੇ ਪੁੱਠੀ ਚੱਲੀ ਹੋਈ ਫਿਰਦੀ ਹੈ। ਜਿਹੜੇ ਤੁਸੀਂ ਦੇਵਤੇ ਮੰਨਦੇ ਹੋ ਉਹ ਸਿੱਧੇ ਨਹੀਂ ਹੁੰਦੇ, ਪੁੱਠੇ ਹੀ ਤੁਰੇ ਫਿਰਦੇ ਆ। ਜਿੰਨਾ ਤੁਸੀਂ ਮੰਨ ਰਹੇ ਆ ਉਦੋਂ ਜ਼ਿਆਦਾ ਦੁੱਖ ਪਾ ਰਹੇ ਆ। ਸਾਰਿਆਂ ਨੂੰ ਗੱਟੇ 'ਚ ਪਾ ਲਿਓ, ਨਹਿਰ 'ਚ ਸੁੱਟਿਓ। ਸਮਝਦੇ ਆ? ਬਾਬੇ ਦੀਆਂ ਫੇਰੀਆਂ ਲਾਉਣੀਆਂ ਪੈਣੀਆਂ ਪੰਜ ਆ, ਠੀਕ ਆ? ਲਗਾ ਦਿਓਗੇ? ਸੱਚੇ ਮਨ ਨਾਲ ਪੰਜ ਫੇਰੀਆਂ ਲਾ ਦੇ। ਮੈਂ ਜਾਣਾ ਬਾਬਾ ਜਾਨੇ 1 ਰੁਪਿਆ ਨਹੀਂ ਲੈਂਦਾ। ਜਿੱਦੇ ਤੈਨੂੰ ਰਾਮ ਆ ਜੇ ਤੇਰੇ ਘਰ ਦੇ ਵਿੱਚ ਜੋਤ ਕਰਾ ਲਈ। ਠੀਕ ਆ ਭੈਣ ਮੇਰੀ ਇਹ? ਹਾਂ, ਕੀ ਕਹਿਣਾ ਬਾਬੇ? ਹਾਂ, ਬੇੜਾ ਤੇਰਾ ਪਾਰ ਆ ਭੈਣ ਮੇਰੀ ਏ। ਹੁਕਮ ਕਰਮਾਂ ਵਾਲੀ ਦਾ। ਇੱਕ ਤੁਸੀਂ 20 ਵਾਲੇ ਜਾ ਕੇ ਆਉਣਾ ਪਊਗਾ ਤੁਹਾਨੂੰ। ਜਾ ਕੇ ਆਉਂਗੇ, ਮਾਤਾ ਰਾਣੀ ਦਾ ਇੱਕ ਨਾਰੀਅਲ ਲੈ ਕੇ ਜਾਣਾ, ਇੱਕ ਮਾਤਾ ਦੀ ਚੁੰਨਰੀ ਲੈ ਕੇ ਜਾਣੀ ਆ, ਸ਼ਿੰਗਾਰ ਲੈ ਕੇ ਜਾਣਾ, ਜੋ ਵੀ ਬਾਬੇ ਖੇਤਰ ਵਾਲੇ ਮਾਵੜੀਆਂ ਧਾਣੀ ਦੀਆਂ ਜੋ ਵੀ ਕੜਾਈ ਲੱਗਦੀ ਹੈ, ਘਰੋਂ ਸਮਾਨ ਲੈ ਕੇ ਜਾਣਾ, ਉੱਥੇ ਕੁਝ ਵੀ ਨਹੀਂ ਖਰੀਦਣਾ। ਘਰੋਂ ਲਿਜਾ ਕੇ ਸਾਰਿਆਂ ਦੇ ਉੱਤੋਂ ਦੀ ਬਾਹਰ ਕੇ ਮੱਥੇ ਨਾਲ ਲਾ ਕੇ ਠੰਡੇ ਚੁੱਲ੍ਹੇ ਉੱਤੇ ਬਾਰੇ ਮਾਤਾ ਰਾਣੀ ਦੇ ਚੜਾਇਆ ਹੀ ਕਰਮਾਂ ਵਾਲੀ ਦੇ। ਤੇ ਲੈ ਮਾਤਾ ਰਾਣੀ ਏ, ਮੇਰੇ ਸਰੀਰ 'ਚ ਤੰਦਰੁਸਤੀ ਰੱਖ, ਜਿਹੜੀ ਮੇਰੀ ਮਨ ਦੀ ਇੱਛਾ ਪੂਰੀ ਕਰ ਦੇ। ਤੇਰੇ ਮੈਂ ਮਹੀਨੇ ਤੋਂ 6 ਮਹੀਨੇ ਤੋਂ ਸਾਲ ਤੋਂ ਤੇਰੇ ਮੈਂ ਦਰਬਾਰ ਤੇ ਆਇਆ ਕਰੂੰਗੀ। ਜਿੰਨੀ ਮੇਰੇ ਤੋਂ ਸਰਦਾ ਸਰੂ ਹੋਈ ਤੇਰੀ ਸੁੱਖ ਮੈਂ ਚੜਾ ਕੇ ਜਾਇਆ ਕਰੂੰਗੀ। ਜੇ ਮੂੰਹ ਨਾਲ ਜ਼ਿਆਦੇ ਬੋਲੂਗੀ ਤੇ ਫਿਰ ਤਾਂ ਗਲ 'ਚ ਫਾਹਾ ਪੈ ਜੂਗਾ। ਜੇ ਸਰਦਾ ਸਾਰੂ ਬੋਲਾਂਗੇ, ਦੋ ਲੱਡੂ ਚੜਾ ਦੇ ਤਾਂ ਹੀ ਮਨਜ਼ੂਰ ਕਰ ਲੈਂਦੀ ਹੈ। ਠੀਕ ਹੈ? ਤੈਨੂੰ ਮਾਤਾ ਰਾਣੀ ਤੇ ਜਾਣਾ ਪਊਗਾ, ਤੁਹਾਡੇ ਘਰ ਦੇ ਵਿੱਚ ਦਾਰੂ ਵੀ ਬੰਦ ਹੋ ਜੂ, ਤੇਰਾ ਦੁੱਖ ਤਕਲੀਫ ਉਹ ਵੀ ਬੰਦ ਹੋ ਜੂ। ਜਿਹੜਾ ਤੁਹਾਡਾ ਭੂਤ ਪ੍ਰੇਤ ਕੀਤੇ ਕਰਾਇਆ, ਅੱਜ ਤੋਂ ਬਾਅਦ ਉਹਨਾਂ ਦੇ ਬ੍ਰੇਕ ਲੱਗ ਜਾਣਗੇ। ਜਿਨ੍ਹਾਂ ਨੇ ਕੀਤਾ ਸਮੇਤ ਵਿਆਜ ਉਹ ਸਮੇਤ ਮੂਲ ਅਗਲਿਆਂ ਦੇ ਘਰੇ ਜਾ ਵੜੂਗਾ। ਮੈਂ ਇਹ ਨਹੀਂ ਕਹਿੰਦਾ ਮੈਂ ਪੁੱਠਾ ਕਰ ਦੂੰਗਾ, ਪੁੱਠਾ ਨਹੀਂ, ਜਿਹਦਾ ਹੈਗਾ ਉਸ ਦੇ ਘਰੇ ਜਾਊਗਾ। ਕੀ ਕਹਿਣਾ ਬਾਬੇ?
ਤੁਹਾਡੇ ਧੂਣਾ ਲੱਗਿਆ ਹੈਗੀ। ਸਾਰਾ ਕੋਈ ਪਹਿਲਾਂ ਅੱਖਾਂ ਦੇਖਦਾ ਹੈ। ਕੋਈ ਝਾੜਾ ਝੂੜਾ ਦੱਸ ਦੋ ਹੈ।
ਸਾਰੰਗ।
ਹੋ ਰੋਈਆਂ ਵਿੱਚ ਤਪ ਪਾ ਲਿਆ, ਹੋ ਤੇਰੇ ਗਲ ਦਾ ਤਵੀਤ ਬਣ ਜਾਵਾ ਵੇ ਆਜਾ ਸਾਡਾ ਡੇਰੇ ਵਾਲਿਆ। ਤੇਰੇ ਗਲ ਦਾ ਤਵੀਤ ਬਣ ਜਾਵਾ ਵੇ ਆਜਾ ਸਾਡਾ ਡੇਰੇ ਵਾਲਿਆ। ਸਾਡਾ ਮਾਰ ਪੇਪਰ ਦਾ ਸੂਟਾ ਤੇਰਾ ਵਾਕ ਨਾ ਜਾਵੇ ਝੂਠਾ। ਸਾਡਾ ਮਾਰ ਚਲਮ ਦਾ ਸੂਟਾ ਤੇਰਾ ਵਾਕ ਨਾ ਜਾਵੇ ਝੂਠਾ। ਰੋਈਆਂ ਵਿੱਚ ਤੱਪ ਪਾ ਲਿਆ, ਤੇਰੇ ਗਲ ਦਾ ਤਵੀਤ ਬਣ ਜਾਵਾ ਵੇ ਆਜਾ ਸਾਡਾ ਡੇਰੇ ਵਾਲਿਆ।
ਤੇਰੇ ਗਲ ਦਾ ਤਵੀਤ ਬਣ ਜਾਵਾ ਵੇ ਆ ਜਾ
ਡੇਰੇ ਵਾਲਿਆ। ਹਾਈ ਆ ਆ ਹਾਈ।